ਰਾਗ ਦੇ ਵਿੱਚ ਸਤਿਗੁਰਾਂ ਨੇ ਜਦੋਂ ਸਿੱਧਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਵਿਚਾਰ ਹੋਈ, ਦਰਅਸਲ ਜਿਹੜੇ ਸਿੱਧ ਸਨ ਉਹ ਕੋਈ ਅਨਪੜ੍ਹ ਲੋਕ ਨਹੀਂ ਸੀ, ਉਹ ਬੜੇ ਪੜ੍ਹੇ ਲਿਖੇ ਸਨ, ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਚਰਚਾ ਹੋਈ। ਤਾਂ ਸਤਿਗੁਰਾਂ ਦੇ ਪਾਸ ਇੱਕ ਈਸ਼ਰ ਨਾਮ ਦਾ ਜਿਹੜਾ ਜੋਗੀ ਹੈ ਨਾ ਸਿੱਧ, ਉਹ ਆਉਂਦਾ ਹੈ, ਜਿਹਦੇ ਮਨ ਵਿੱਚ ਇਸ ਗੱਲ ਦਾ ਹੰਕਾਰ ਹੈ, ਹਉਮੈ ਹੈ ਕਿ ਇਹ ਜਿਹੜਾ ਨਾਨਕ ਤਪ ਹੈ ਇਹ ਗ੍ਰਸਤੀ ਹੈ, ਇਹ ਵਿਆਹਿਆ ਹੋਇਆ ਹੈ, ਤੇ ਜਿਹੜਾ ਵਿਆਹਿਆ ਹੋਵੇ, ਜਿਹੜਾ ਗ੍ਰਸਤੀ ਹੋਵੇ, ਉਹ ਕੋਈ ਜੋਗੀ ਸੰਤ ਮਹਾਂਪੁਰਸ਼ ਨਹੀਂ ਹੋ ਸਕਦਾ, ਉਹ ਤੇ ਦੁਨੀਆ ਦੀਆਂ ਵਾਸ਼ਨਾਵਾਂ ਤੇ ਝਮੇਲਿਆਂ ਦੇ ਵਿੱਚ ਫਸਿਆ ਹੋਇਆ ਹੈ। ਹੁਣ ਗੁਰੂ ਬਾਬਾ ਜੀ ਦੇ ਨਾਲ ਉਹ ਗੱਲਾਂ ਬਾਤਾਂ ਕਰਦਾ ਹੈ, ਕਿਉਂਕਿ ਬਾਣੀ ਪ੍ਰਸ਼ਨ ਉੱਤਰ ਸਵਾਲ ਜਵਾਬ ਹੈ। ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਸ ਜੋਗੀ ਨੂੰ ਕਹਿੰਦੇ ਨੇ, ਤੇ ਬਾਬਾ ਕਬੀਰ ਸਾਹਿਬ ਨੇ ਵੀ ਜ਼ਿਕਰ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਸੰਸਾਰ ਦੇ ਵਿੱਚ ਅਸਲ ਸਹੀ ਮਾਇਨਿਆਂ ਦੇ ਵਿੱਚ ਗ੍ਰਸਤੀ ਕੌਣ ਹੈ? ਉਹਨਾਂ ਬੇਅੰਤ ਉਦਾਹਰਨਾਂ ਦਿੱਤੀਆਂ ਨੇ, ਪਰ ਇੱਥੇ ਗੁਰੂ ਬਾਬਾ ਜੀ ਕਹਿੰਦੇ ਸੋ ਗਿਰਹੀ ਜੋ ਨਿਗਰੋ ਕਰੇ। ਗਿਰਹੀ ਦੇ ਅਰਥ ਹੁੰਦੇ ਨੇ ਗ੍ਰਸਤੀ, ਤੇ ਨਿਗਰੋ ਦੇ ਅਰਥ ਹੁੰਦੇ ਨੇ ਆਪਣੀਆਂ ਗਿਆਨ ਇੰਦਰੀਆਂ ਵਾਸ਼ਨਾਵਾਂ ਨੂੰ ਰੋਕਣਾ। ਤੋ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਤੁਸੀਂ ਵਿਆਹੇ ਵਰੇ ਜੇ, ਤੁਸੀਂ ਕਿਤੇ ਸਿੱਧ ਜੋਗੀਆਂ ਦੀ ਰੀਸ ਕਰ ਸਕਦੇ ਹੋ? ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਈਸ਼ਰਨਾਥ ਜੋਗੀ ਜੀ, ਸਹੀ ਮਾਇਨਿਆਂ ਦੇ ਵਿੱਚ ਅਸਲੀ ਗ੍ਰਸਤੀ ਉਹ ਹੁੰਦਾ ਹੈ, ਸੋ ਗਿਰਹੀ ਉਹ ਗ੍ਰਸਤੀ ਜੋ ਨਿਗਰੋ ਕਰੇ। ਨਿਗਰੋ ਆਪਣੀਆਂ ਇੰਦਰੀਆਂ ਵਾਸ਼ਨਾਵਾਂ ਨੂੰ, ਅੱਖਾਂ ਨੂੰ, ਕੰਨਾਂ ਨੂੰ, ਇਹਨਾਂ ਦੇ ਨਾਲ ਨਿੰਦਿਆ ਨਾ ਸੁਣਨੀ, ਤੇ ਅੱਖਾਂ ਦੇ ਨਾਲ ਪਰਾਇਆ ਤਨ ਨਾ ਤੱਕਣਾ, ਮਨ ਦੇ ਨਾਲ ਮਨ ਵਿੱਚ ਵਾਸ਼ਨਾਵਾਂ ਨਾ ਆਉਣੀਆਂ। ਸਤਿਗੁਰੂ ਜੀ ਉਹਨੂੰ ਦੱਸ ਰਹੇ ਨੇ ਜਿਹੜਾ ਬੰਦਾ ਧਰਮੀ ਹੋਣ ਦਾ ਵਿਖਾਵਾ ਕਰ ਰਿਹਾ, ਪਰ ਉਹ ਧਰਮੀ ਹੈ ਕੋਈ ਨਹੀਂ। ਗਿਆਨੀ ਸੰਤ ਸਿੰਘ ਮਸਕੀਨ ਇੱਕ ਗੱਲ ਕਰਦੇ ਹੁੰਦੇ, ਉਹ ਕਹਿੰਦੇ ਧਰਮੀ ਦਿਸ ਪੈਣਾ ਹੋਰ ਗੱਲ ਹੈ ਤੇ ਧਰਮੀ ਬਣ ਜਾਣਾ ਹੋਰ ਗੱਲ ਹੈ। ਧਰਮੀ ਦਿਸ ਪੈਣਾ, ਬੰਦਾ ਦਿਸ ਪੈਂਦਾ ਹੈ, ਪਰ ਧਰਮੀ ਹੋ ਜਾਣ ਦੇ ਵਾਸਤੇ ਘਾਲਣਾ ਕਮਾਈ ਦੀ ਲੋੜ ਪੈਂਦੀ ਹੈ। ਮਹਾਰਾਜਾ ਰਣਜੀਤ ਸਿੰਘ ਜਦੋਂ ਗੜ੍ਹ ਸ਼ੰਕਰ ਦੀ ਮੁਹਿੰਮ ਨੂੰ, ਕਿਉਂਕਿ ਮੈਂ ਸਮੇਂ ਦੇ ਦਾਇਰੇ ਦੇ ਵਿੱਚ ਬੇਨਤੀ ਕਰ ਰਿਹਾ, ਵੈਸੇ ਤਾਂ ਤੁਸੀਂ ਸਾਰਿਆਂ ਨੇ ਲੰਗਰ ਪਾਣੀ ਛਕਿਆ ਹੋਇਆ ਮੈਨੂੰ ਪਤਾ, ਚਲੋ ਥੋੜ੍ਹੇ ਜਿਹੇ ਲੇਟ ਹੋ ਜਾਂਗੇ ਫਿਰ ਵਧੀਆ ਤਰੀਕੇ ਨਾਲ ਛਕਾਂਗੇ, ਆਖੋ ਸਤਨਾਮ। ਫਿਰ ਭੁੱਖ ਵੀ ਲੱਗਿਆ ਓਨੇ ਕੁ ਚਿਰ ਨੂੰ, ਕਿਉਂਕਿ ਆਪਾਂ ਖੁਸ਼ੀ ਦੇ ਮਾਹੌਲ ਵਿੱਚ ਬੈਠੇ। ਕਈ ਮੇਰੇ ਨਾਲ ਬਾਅਦ ਵਿੱਚ ਨਾ ਉਹ ਲੜ ਵੀ ਪੈਂਦੇ, ਬਾਬਾ ਜੀ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਤੁਸੀਂ ਸੰਗਤ ਨੂੰ ਹਸਾ ਰਹੇ ਸੀ, ਤੇ ਮੈਂ ਆਖਿਆ ਰੋ ਤਾਂ ਆਪਾਂ ਉਂਝ ਹੀ ਬਥੇਰਾ ਰਹੇ ਹਾਂ। ਪਹਿਲਾਂ ਆਪਾਂ ਨਲਕਾ ਗੇੜਦੇ, ਪਾਣੀ ਦੀ ਬਾਲਟੀ ਨਾਲ ਨਹਾ ਲੈਂਦੇ, ਖੁਸ਼ ਹੁੰਦੇ ਸਾਂ। ਹੁਣ ਇੰਨੀਆਂ ਕੁ ਸਾਡੇ ਕੋਲ ਸਹੂਲਤਾਂ ਨੇ ਕਿ ਪਤਾ ਹੀ ਨਹੀਂ ਲੱਗਦਾ ਗਰਮੀ ਕਦੋਂ ਲੰਘ ਗਈ, ਸਰਦੀ ਕਦੋਂ ਲੰਘ ਗਈ, ਪਰ ਸਾਡੇ ਚਿਹਰਿਆਂ ਤੇ ਖੁਸ਼ੀ ਕੋਈ ਨਹੀਂ।
ਅਸੀਂ ਕਿਸੇ ਕੋਲ ਬੈਠਣ ਨੂੰ ਤਿਆਰ ਨਹੀਂ, ਕਿਸੇ ਨਾਲ ਹੱਸ ਕੇ ਗੱਲ ਕਰਨ ਨੂੰ ਤਿਆਰ ਨਹੀਂ। ਦਰਅਸਲ ਸਰੀਰਕ ਸੁੱਖ ਸਹੂਲਤਾਂ ਸਾਡੇ ਕੋਲ ਬਹੁਤ ਹੋ ਗਈਆਂ, ਸਰੀਰਕ ਸੁੱਖ ਸਹੂਲਤਾਂ ਦੇ ਨੇੜੇ ਹੋ ਗਏ, ਪਰ ਮਨ ਕਰਕੇ ਅਸੀਂ ਬਹੁਤ ਦੂਰ ਹੋ ਗਏ। ਘਰਾਂ ਵਿੱਚ ਮਾਂ ਪਿਓ ਬੈਠੇ ਨੇ, ਨਿਆਣੇ ਆਪੋ ਆਪਣੇ ਕਮਰਿਆਂ 'ਚ ਬੈਠੇ ਨੇ, ਪਤਾ ਹੀ ਨਹੀਂ ਵੀ ਪਿਓ ਨੇ ਰੋਟੀ ਖਾਧੀ ਜਾਂ ਨਹੀਂ, ਪਤਾ ਹੀ ਕੋਈ ਨਹੀਂ ਵੀ ਕੋਈ ਬਿਮਾਰ ਹੈ, ਠਮਾਰ ਹੈ, ਆਏ ਗਏ ਚਲਾ ਚਲਾਈ। ਦਰਅਸਲ ਜਿੰਨੀਆਂ ਸਹੂਲਤਾਂ ਨੇ ਤੇ ਓਨੇ ਸਾਡੇ ਜਿਹੜੇ ਰਿਸ਼ਤੇ ਆ ਨਾ ਪਿਆਰਿਓ, ਖਿਮਾ ਕਰਿਓ, ਉਹਨਾਂ ਰਿਸ਼ਤਿਆਂ ਤੋਂ ਅਸੀਂ ਬਹੁਤ ਦੂਰ ਹੋ ਗਏ ਹਾਂ। ਬੇਨਤੀ ਕਰੇ, ਮਹਾਰਾਜਾ ਰਣਜੀਤ ਸਿੰਘ ਜਦੋਂ ਗੜ੍ਹ ਸ਼ੰਕਰ ਦੀ ਮੁਹਿੰਮ ਨੂੰ ਫਤਿਹ ਕਰਨ ਵਾਸਤੇ ਚੱਲਿਆ ਤਾਂ ਰਸਤੇ ਦੇ ਵਿੱਚ ਨਾਲ ਦੇ ਸਾਥੀਆਂ ਨੇ ਆਖਿਆ, ਮਹਾਰਾਜਾ ਸਾਹਿਬ ਤੁਸੀਂ ਚੱਲੇ ਹੋ ਮੁਹਿੰਮ ਜੰਗ ਨੂੰ ਫਤਿਹ ਕਰਨ ਲਈ, ਤੇ ਇੱਥੇ ਲਾਗੇ ਹੀ ਫਗਵਾੜੇ ਦੇ ਇੱਕ ਧਰਮਸ਼ਾਲਾ ਬਣੀ ਹੈ। ਗੁਰਦੁਆਰਾ ਸ਼ਬਦ ਬਾਅਦ ਵਿੱਚ ਆਇਆ ਹੈ, ਪਹਿਲਾਂ ਸ਼ਬਦ ਹੁੰਦਾ ਸੀ ਲਫ਼ਜ਼ ਧਰਮਸ਼ਾਲਾ। ਘਰ ਘਰ ਅੰਦਰ ਧਰਮਸਾਲ ਹੋਆ ਕੀਰਤਨ ਸਦਾ ਵਿਸੋਆ, ਵਿਸੋਆ ਮੀਨਜ਼ ਵਿਸਾਖੀ। ਮਹਾਰਾਜ ਕਹਿੰਦੇ ਘਰ ਘਰ ਹੀ ਗੁਰਦੁਆਰਾ ਹੋਵੇ, ਘਰ ਹੀ ਗੁਰਦੁਆਰਾ ਹੋਵੇ, ਵੀ ਘਰ ਦਾ ਮਾਹੌਲ ਐਦਾਂ ਦਾ ਹੋਵੇ ਕਿ ਗੁਰੂ ਦੀ ਗੱਲ ਹੋਵੇ। ਤੇ ਹੁਣ ਇਉਂ ਲੱਗਦਾ ਵੀ ਗੁਰਦੁਆਰਾ ਜਿਹੜਾ ਉਹ ਘਰ ਦਾ ਮਾਹੌਲ ਬਣ ਜਾਂਦਾ। ਆਖੋ ਸਤਨਾਮ। ਪਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਘਰ ਘਰ ਅੰਦਰ ਧਰਮਸਾਲ ਹੋਆ ਕੀਰਤਨ ਸਦਾ ਵਸੋਆ। ਜਦੋਂ ਕਹਿੰਦੇ ਗੜ੍ਹ ਸ਼ੰਕਰ ਦੀ ਮੁਹਿੰਮ ਨੂੰ ਤੈਅ ਕਰਨ ਗਏ ਨਾ, ਤਾਂ ਰਸਤੇ ਦੇ ਵਿੱਚ ਬੈਠਾ ਇੱਕ ਭਾਈ ਕਨ੍ਹਈਆ ਜੀ ਦੀ ਸੰਪਰਦਾ ਦੇ ਵਿੱਚੋਂ ਭਾਈ ਸਾਹਿਬ ਭਾਈ ਦਰਬਾਰੀ ਜੀ, ਪੂਰਨ ਗੁਰਸਿੱਖ ਬੰਦਗੀ ਵਾਲਾ। ਤੇ ਉਹ ਨਾਲ ਦੇ ਕਹਿੰਦੇ, ਮਹਾਰਾਜ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ ਤੁਸੀਂ ਤੇ ਅਰਦਾਸ ਤੋਂ ਬਿਨਾਂ ਤੁਰਦੇ ਨਹੀਂ, ਤੇ ਲਾਗੇ ਇੱਕ ਗੁਰਮੁਖ ਪਿਆਰਾ, ਆਪਾਂ ਉਹ ਤੋਂ ਅਰਦਾਸ ਕਰਾਈਏ ਤੇ ਜੰਗ ਵਿੱਚ ਜਾਵਾਂਗੇ। ਮਹਾਰਾਜਾ ਰਣਜੀਤ ਸਿੰਘ ਭਾਵੇਂ ਉਹ ਗੁਰਸਿੱਖ ਨਹੀਂ ਸੀ, ਅੰਮ੍ਰਿਤਧਾਰੀ ਨਹੀਂ ਸੀ, ਪਰ ਉਹਦੇ ਅੰਦਰ ਗੁਰੂ ਦੇ ਪ੍ਰਤੀ ਭਾਵਨਾ ਬਹੁਤ ਸੀ। ਗੁਰੂ ਸਾਹਿਬ ਜੀ ਜਿਹੜੀ ਅੰਦਰੂਨੀ ਭਾਵਨਾ ਹੈ ਨਾ ਸਾਡੀ, ਸਤਿਗੁਰੂ ਜੀ ਸਾਡੀ ਭਾਵਨਾ ਦੇ ਉੱਪਰ ਬਖਸ਼ਿਸ਼ ਕਰਦੇ ਨੇ। ਹੁਣ ਜਦੋਂ ਭਾਈ ਦਰਬਾਰੀ ਬੈਠਾ ਹੈ ਤੇ ਆ ਕੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਮਹਾਂਪੁਰਸ਼ੋ ਮੈਂ ਜੰਗ ਨੂੰ ਚੱਲਿਆ ਤੇ ਆਪ ਜੀ ਅਰਦਾਸ ਬੇਨਤੀ ਕਰੋ। ਰਹਿਤਨਾਮੇ ਪੜ੍ਹੋ, ਅਰਦਾਸ ਬਿਨਾਂ ਜੋ ਕਾਜ ਸਿਧਾਵੇ, ਕਹਿ ਗੋਬਿੰਦ ਸਿੰਘ ਬੋ ਸਿੱਖ ਨਾ ਭਾਵੇ। ਸਾਡਾ ਤਾਂ ਹਰ ਇੱਕ ਕਾਰਜ ਅਰਦਾਸ ਨਾਲ ਹੀ ਸ਼ੁਰੂ ਹੁੰਦਾ ਹੈ ਤੇ ਅਰਦਾਸ ਦੇ ਨਾਲ ਹੀ ਸਾਡੀ ਸੰਪੂਰਨਤਾ ਹੁੰਦੀ ਹੈ। ਜਦੋਂ ਆਪਾਂ ਆਨੰਦ ਕਾਰਜ ਸਾਹਿਬ ਸ਼ੁਰੂ ਹੋਏ ਸੀ ਅਰਦਾਸ ਨਾਲ, ਤੇ ਜਦੋਂ ਸੰਪੂਰਨਤਾ ਹੋਣੀ ਹੈ ਤੇ ਅਰਦਾਸ ਨਾਲ ਹੀ ਹੋਣੀ ਹੈ। ਮੁੱਖ ਵਾਕ ਲਿਆ, ਅਰਦਾਸ ਹੋਈ, ਫਿਰ ਅਰਦਾਸ ਮੁੱਖ ਵਾਕ, ਫਿਰ ਫਤਿਹ। ਫਤਿਹ ਨਾਲ ਹੀ ਕਾਰਜ ਆਰੰਭ ਕਰਦੇ ਹਾਂ, ਫਤਿਹ ਨਾਲ ਹੀ ਫਤਿਹ ਹੁੰਦੀ ਹੈ। ਜਦੋਂ ਉਹਨਾਂ ਕੋਲ ਗਏ, ਕਹਿੰਦੇ ਮਹਾਂਪੁਰਸ਼ੋ ਅਰਦਾਸ ਕਰੋ। ਕਹਿੰਦੇ ਕੀ ਅਰਦਾਸ ਕਰੀਏ ਦੱਸੋ ਰਾਜਾ ਸਾਹਿਬ। ਕਹਿਣ ਲੱਗਾ ਅਰਦਾਸ ਕਰੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਿੱਤ ਹੋਵੇ। ਤੇ ਉਸ ਸਮੇਂ ਅਰਦਾਸੀਏ ਨੇ, ਭਾਈ ਦਰਬਾਰੀ ਗੁਰਸਿੱਖ ਨੇ ਗਲ ਵਿੱਚ ਪੱਲਾ ਪਾਇਆ, ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਿਓ, ਮਹਾਰਾਜਾ ਰਣਜੀਤ ਸਿੰਘ ਜਾ ਰਿਹਾ ਜੰਗ ਨੂੰ, ਇਹਦੀ ਫਤਿਹ ਹੋਵੇ ਤੇ ਇਹ ਕੌਮ ਦੇ ਵਾਸਤੇ, ਕੌਮ ਦੀ ਚੜ੍ਹਦੀ ਕਲਾ ਦੇ ਲਈ ਤੇ ਸਿੱਖ ਰਾਜ ਦੇ ਭਾਗ ਦੇ ਲਈ ਕਹਿੰਦੇ ਇਹ ਆਪਣਾ ਯੋਗਦਾਨ ਪਾਵੇ ਤੇ ਮਹਾਰਾਜ ਇਹਦੀ ਫਤਿਹ ਕਰਿਓ। ਗੁਰੂ ਚਰਨਾਂ ਵਿੱਚ ਅਰਦਾਸ ਕੀਤੀ, ਮਹਾਰਾਜਾ ਰਣਜੀਤ ਸਿੰਘ ਦੀ ਫਤਿਹ ਹੋਈ, ਜਿੱਤ ਗਿਆ। ਹੁਣ ਉੱਥੋਂ ਦੀ ਉਹਨੇ ਲੰਘਣਾ ਸੀ ਦੁਬਾਰਾ, ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਉੱਥੋਂ ਦੀ ਲੰਘਾ, ਕਹਿੰਦਾ ਹੁਣ ਆਪਾਂ ਬਾਬਾ ਜੀ ਨੂੰ ਵੀ ਮਿਲ ਚੱਲੀਏ। ਜਦੋਂ ਗਏ ਕੋਲ ਜਾ ਕੇ ਕਹਿੰਦੇ, ਦਰਬਾਰੀ ਜੀ ਤੁਸੀਂ ਅਰਦਾਸ ਕੀਤੀ ਸੀ ਗੁਰੂ ਦੇ ਅੱਗੇ ਤੇ ਗੁਰੂ ਦੀ ਕਿਰਪਾ ਦੇ ਸਦਕਾ ਆਪਣੀ ਫਤਿਹ ਹੋ ਗਈ ਆ, ਆਪਾਂ ਜਿੱਤ ਗਏ ਹਾਂ। ਇੱਕ ਇੱਥੇ ਬੱਚਾ ਆਇਆ ਦੋ ਚਾਰ ਮਹੀਨੇ ਪਹਿਲਾਂ, ਉਹ ਕਹਿੰਦਾ ਜੀ ਅਰਦਾਸ ਕਰੋ ਉੱਥੇ ਮੇਰਾ ਗ੍ਰੀਨ ਕਾਰਡ ਆ ਜੇ। ਮੈਂ ਕਿਹਾ ਜੇ ਗ੍ਰੀਨ ਕਾਰਡ ਆ ਜੇ ਫੇਰ? ਹੁਣ ਉਹ ਤੇ ਆਉਣਾ ਹੀ ਹੈ, ਆਪਾਂ ਅਰਦਾਸ ਗੁਰੂ ਅੱਗੇ ਚਰਨਾਂ 'ਚ ਕੀਤੀ ਵੀ। ਮੈਂ ਕਿਹਾ ਫੇਰ? ਕਹਿੰਦਾ ਬਾਬਾ ਜੀ ਮੈਂ ਤਾਂ ਫਿਰ ਗੁਰਦੁਆਰੇ ਭੰਗੜੇ ਪਾਉਂਦਾ ਹੂੰ। ਉਹਦਾ ਗ੍ਰੀਨ ਕਾਰਡ ਆ ਗਿਆ ਤੇ ਮੈਨੂੰ ਇੱਕ ਦਿਨ ਵਿਆਹ 'ਚ ਮਿਲਿਆ। ਮੈਂ ਕਿਹਾ ਭੰਗੜੇ ਵਿਆਹ 'ਚ ਪਾਈ ਜਾਂਦਾ, ਗੁਰਦੁਆਰੇ ਆਏ ਨਹੀਂ, ਆਖੋ ਸਤਨਾਮ। ਮੈਂ ਕਿਹਾ ਤੈਨੂੰ ਐਦਾਂ ਸੀ ਵੀ ਕਿਤੇ ਬਾਬਾ ਨਾ ਹੁਣ ਕਹਿ ਦੇ ਵੀ ਲਿਆ ਇਕਵੰਜਾ ਡਾਲਰ। ਹੁਣ ਮਹਾਰਾਜਾ ਰਣਜੀਤ ਸਿੰਘ ਜਦੋਂ ਪਹੁੰਚਿਆ ਨਾ ਉੱਥੇ ਤੇ ਭਾਈ ਦਰਬਾਰੀ ਨੂੰ ਕਹਿੰਦਾ, ਤੁਸੀਂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਸੀ ਤੇ ਮੰਗ ਲਓ ਹੁਣ ਕੀ ਮੰਗਣਾ। ਹੁਣ ਭਾਈ ਦਰਬਾਰੀ ਪੂਰਨ ਗੁਰਸਿੱਖ ਸੀ, ਕਹਿੰਦਾ ਉਹ ਰਾਜਿਆ ਜਦੋਂ ਇੱਥੇ ਅਰਦਾਸ ਕਰਕੇ ਤੁਰਿਆ ਸੀ ਤੇ ਤੂੰ ਕੀ ਮੰਗਿਆ ਸੀ? ਮੇਰੀ ਫਤਿਹ ਹੋਵੇ, ਮੇਰੀ ਜਿੱਤ ਹੋਵੇ। ਜੇ ਮੈਂ ਤੇਰੀ ਫਤਿਹ ਲਈ, ਤੇਰੀ ਜਿੱਤ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਕੇ ਤੇਰੀ ਚੜ੍ਹਦੀ ਕਲਾ ਮੰਗ ਸਕਦਾ ਤੇ ਫਿਰ ਮੈਂ ਆਪਣੇ ਲਈ ਵੀ ਗੁਰੂ ਤੋਂ ਬਹੁਤ ਕੁਝ ਮੰਗ ਸਕਦਾ। ਉਹ ਜਦੋਂ ਆਇਆ ਸੀ ਤੇ ਮੰਗਤਾ ਬਣ ਕੇ, ਤੇ ਜਦੋਂ ਹੁਣ ਪਾਵਰ ਹੱਥ ਵਿੱਚ ਆ ਗਈ ਤੇ ਹੁਣ ਦਾਤਾ ਬਣ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਨੇਤਰਾਂ ਦੇ ਵਿੱਚੋਂ ਵਿਰਾਗ ਚੱਲ ਪਿਆ। ਕਹਿੰਦਾ ਮਹਾਰਾਜ ਹੁਣ ਫਿਰ ਮੇਰੀ ਇੱਕ ਅਰਦਾਸ ਹੋਰ ਕਰ ਦਿਓ। ਕਹਿੰਦੇ ਕਿਹੜੀ? ਕਹਿੰਦੇ ਹੁਣ ਮਾਫੀ ਦੀ ਅਰਦਾਸ ਕਰ ਦਿਓ ਕਿ ਮੈਂ ਤੁਹਾਡੇ ਚਰਨਾਂ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਪਣੀ ਪਦਵੀ ਦਾ, ਆਪਣੀ ਜਿੱਤ ਦਾ ਮੈਂ ਹੰਕਾਰ ਕਰ ਬੈਠਾ। ਸਤਿਗੁਰੂ ਇੰਨਾ ਸਮਰੱਥ ਹੈ। ਬੇਨਤੀ ਕਰਾਂ ਮਹਾਰਾਜ। ਕਹਿੰਦੇ ਸੋ ਗਿਰੀ ਜੋ ਨਿਗਰੋ ਕਰੇ ਜਪ ਤਪ ਸੰਜਮ ਭੀਖ, ਜਪ ਤਪ ਸਿਮਰਨ ਦੀ।